ਕਿਰਨਾ ਪਤਾ ਨਹੀਂ ਕੀ ਕਰੀ ਜਾਂਦੀ ਹੈਗੀ, ਕਿਹੜੇ ਵੇਲੇ ਹੋ ਗਏ, ਅੰਦਰ ਹੀ ਵੜੀ ਬੈਠੀ ਹੈਗੀ। ਕਿਰਨਾ!
ਹਾਂ ਬੇਬੇ।
ਕੀ ਕਰਦੀ ਸੀ?
ਮੈਂ ਤਾਂ ਨਾ ਉਹ ਤਿਆਰੀ ਜਿਹੀ ਕਰੀ ਜਾਂਦੀ ਸੀ ਰੋਟੀ ਖਵਾਉਣ ਦੀ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਨਾਲ ਤਾਂ ਮੈਨੂੰ ਚੌਲ ਲਿਆ ਦੇ, ਹੈਂ, ਨਾਲੇ ਦੁੱਧ ਲਿਆ ਦੇ ਤੇ ਨਾਲੇ ਮਾੜਾ ਮੋਟਾ ਹੋਰ ਸਮਾਨ ਹੁੰਦਾ ਜਿਹੜਾ ਪਤਾਸੇ ਪਤੂਸੇ, ਉਹ ਲਿਆ ਦੇ।
ਕਾਹਦੇ ਚੌਲ, ਕਾਹਦੇ ਦੁੱਧ, ਕੀ ਕਰਨਾ ਤੈਂ?
ਲੈ, ਅੱਗੇ ਜਿਵੇਂ ਤੈਨੂੰ ਪਤਾ ਹੀ ਨਹੀਂ ਹੁੰਦਾਗਾ, ਮੈਂ ਰੋਟੀ ਖਵਾਉਣੀ ਸਰਾਧਾਂ ਦੀ।
ਤੈਨੂੰ ਕਿਹਨੇ ਕਹਿਤਾ ਰੋਟੀ ਖਵਾਉਣ ਨੂੰ?
ਲੈ, ਅਖੇ ਕਿਹਨੇ ਕਹਿਤਾ? ਹੁਣ ਮੈਨੂੰ ਤਾਈ ਚਾਚੀ ਵਰਗੀਆਂ ਸਾਰੀਆਂ ਕਹਿੰਦੀਆਂ ਹੁੰਦੀਆਂ ਕਿ ਤੂੰ ਢਿੱਲੀ ਮਿੱਸੀ ਰਹਿੰਦੀ, ਤੇਰੀ ਢੂਹੀ ਦੁਖਦੀ ਆ, ਭਾਈ ਤੁਸੀਂ ਰੋਟੀ ਖਵਾਇਆ ਕਰੋ। ਮੈਂ ਤਾਂ ਤਾਂ ਕਰਕੇ ਕਹਿੰਦੀ ਭਈ ਮੈਂ ਤਾਂ ਰੋਟੀ ਖਵਾਉਂਗੀ।
ਨਾ ਮੈਂ ਤਾਂ ਮੰਨਦੀ ਨਹੀਂ ਹੈਗੀ, ਮੈਂ ਨਹੀਂ ਤੈਨੂੰ ਕੁਛ ਲਿਆ ਕੇ ਦਿੰਦੀ, ਨਾ ਮੈਂ ਤੈਨੂੰ ਦੁੱਧ ਲਿਆ ਕੇ ਦੇਵਾਂ ਨਾ ਚੌਲ, ਤੇ ਚੁੱਪ ਕਰਕੇ ਬਹਿ ਜਾ, ਮੈਂ ਨਹੀਂ ਰੋਟੀ ਰੂਟੀ ਖਵਾਉਣ ਦਿੰਦੀ।
ਲੈ ਅਖੇ ਮੈਂ ਤਾਂ ਮੰਨਦੀ ਨਹੀਂ ਹੈਗੀ, ਤੂੰ ਤਾਂ ਚੰਗੀ ਭਲੀ ਆ ਭਾਈ, ਤੇਰਾ ਤਾਂ ਕੁਛ ਨਹੀਂ ਦੁਖਦਾ ਹੈਗਾ ਗਾ, ਮੇਰੇ ਤਾਂ ਢੂਹੀ ਦੁਖਦੀ ਆ ਕਿਹੜੇ ਦਿਨਾਂ ਦੀ। ਹੁਣ ਮੈਂ ਤਾਂ ਭਈ ਰੋਟੀ ਖਵਾਉਂਗੀ। ਦੇਖ ਮੈਨੂੰ ਤਾਂ ਕਿਹਾ ਗਾ ਬੋਲ ਉਧਰਲੀ ਘਰ ਵਾਲੀ ਨੇ, ਕਹਿੰਦੀ ਭਾਈ ਰੋਟੀ ਖਵਾ ਦੇ, ਫੇਰ ਤੇਰਾ ਦੁਖਣੋਂ ਹਟੂਗਾ, ਨਹੀਂ ਕਿੰਨੀਆਂ ਮਰਜ਼ੀ ਦਵਾਈਆਂ ਲਈ ਚੱਲ।
ਆਪਦੀ ਬਹਿ ਜਾਂਦੀ ਹੈਗੀ ਮਨੋਂ ਬਣਾ ਕੇ, ਮੈਨੂੰ ਪਹਿਲਾਂ ਪੁੱਛਿਆ ਨਾ ਵੀ ਮੈਂ ਰੋਟੀ ਖਵਾਉਂਗੀ, ਤੂੰ ਪਹਿਲਾਂ ਰਾਏ ਤਾਂ ਲੈ ਲੈਂਦੀ ਮੇਰੀ, ਮੈਨੂੰ ਪੁੱਛ ਤਾਂ ਲੈਂਦੀ, ਕਿਹਨੂੰ ਖਵਾਵੇਂਗੀ ਹੁਣ ਤੂੰ ਰੋਟੀ?
ਰੋਟੀ ਕਿਹਨੂੰ ਖਵਾਉਂਗੀ? ਤੂੰ ਬੁਲਾ ਲੈ ਕਿਸੇ ਪੰਡਤਨੀ ਨੂੰ।
ਪੰਡਤਨੀ ਨੂੰ ਕਿਹੜੀ, ਮੈਂ ਨਹੀਂ ਲਿਆ ਲੂ ਕੋਈ ਸੱਦ ਕੇ ਲਿਆ ਕੇ ਦਿੰਦੀ ਤੈਨੂੰ ਪੰਡਤਨੀ।
ਲੈ ਤੂੰ ਤਾਂ ਨਾ ਕੋਈ ਤੈਨੂੰ ਕੰਮ ਕਹਿ ਦੇ, ਉਦੋਂ ਤੂੰ ਆਦਰ ਨਾ ਐ ਹੋ ਜਾਂਦਾ, ਸੂਲ ਪੈ ਜਾਂਦੇ ਆ। ਆ ਕਿਤੇ ਬਾਹਰ ਜਾਣਾ ਹੋਵੇ, ਆ ਭੱਜੀ ਜਾਂਦੇ ਸਾਰਿਆਂ ਤੋਂ ਮੂਹਰੇ ਲਾ ਕੇ, ਕਿਤੇ ਲੰਗਰ ਲੱਗਿਆ ਹੋਵੇ ਸਾਰਿਆਂ ਤੋਂ ਪਹਿਲਾਂ ਡੋਲੂ ਚੱਕ ਕੇ ਵਗ ਜਾਂਦੀ ਹੈਗੀ।
ਕਿੱਧਰ ਲੰਗਰ ਦੀ ਗੱਲ, ਕਿੱਧਰ ਮੰਨਣ ਆਇਆ ਵੀ ਜਦੋਂ ਮੈਂ ਮੰਨਦੀ ਨਹੀਂ ਕਿਸੇ ਨੂੰ, ਫਿਰ ਤੂੰ
ਤੂੰ ਤਾਂ ਨਹੀਂ ਮੰਨਦੀ ਭਾਈ, ਦੇਖ ਮੈਂ ਤਾਂ ਮੰਨਦੀ ਹੈਗੀ, ਮੈਨੂੰ ਤਾਂ ਹੋਇਆ ਪਿਆ ਵਹਿਮ, ਠੀਕ ਆ ਨਾ? ਤੇ ਮੈਨੂੰ ਚੁੱਪ ਕਰਕੇ ਲਿਆ ਦੇ ਚੌਲ ਚੂਲ ਤੇ ਮੈਂ ਰੋਟੀ ਖਵਾਉਣੀ ਹੈਗੀ। ਤੇ ਜੇ ਪੰਡਤਨੀ ਨੂੰ ਭਾਈ ਤੂੰ ਬੁਲਾ ਲਏਂਗੀ ਤਾਂ ਬਾਹਲੀ ਸੋਹਣੀ ਗੱਲ ਆ, ਨਹੀਂ ਭਈ ਮੈਂ ਆਪ ਬੁਲਾ ਲਿਆਉਂਗੀ।
ਮੈਂ ਨਹੀਂ ਸੱਦ ਸੁੱਦ ਕੇ ਲਿਆਉਂਦੀ, ਨਾ ਮੈਂ ਚੌਲ ਲਿਆ ਕੇ ਦੇਵਾਂ, ਆਪਦੇ ਕਰ ਲੈ।
ਲੈ ਤੂੰ ਹੱਦ ਕਰਦੀ ਅੜੀਏ, ਫਿਰ ਮੈਂ ਆਪ ਬਾਹਰ ਜਾਊਂਗੀ, ਫਿਰ ਤੂੰ ਤਾਂ ਮੱਚੇਂਗੀ ਵੀ ਤਾਂ ਆਪਦੀ ਆਪ ਬਾਹਰ ਜਾਣ ਲੱਗ ਗਈ। ਮੈਂ ਕਿਸੇ ਦੇ ਜਵਾਕ ਤੋਂ ਮੰਗਵਾ ਲੈਣੀ ਹੈਗੀ ਫਿਰ।
ਮੈਂ ਨੀ ਤੈਨੂੰ ਕੁਛ ਲਿਆ ਕੇ ਦਿੰਦੀ, ਨਾ ਮੈਂ ਪੰਡਤਨੀ ਨੂੰ ਸੱਦ ਕੇ ਲਿਆ ਕੇ ਦੇਵਾਂ।
ਚੱਲ ਫਿਰ ਤੂੰ ਨਾ ਸੱਦ ਕੇ ਲਿਆਈ, ਪੰਡਤਨੀ ਨੂੰ ਵੀ ਮੈਂ ਆਪੇ ਬੁਲਾ ਲਿਆਉਂਗੀ ਤੇ ਸਮਾਨ ਵੀ ਆਪੇ ਲਿਆਉਂਗੀ। ਰੋਟੀ ਤਾਂ ਦੇਖ ਮੈਂ ਖਵਾਉਂਗੀ, ਜਦੋਂ ਭਾਈ ਮੈਨੂੰ ਵਹਿਮ ਹੈਗਾ, ਜਦੋਂ ਤੱਕ ਮੇਰਾ ਵਹਿਮ ਨਹੀਂ ਦੂਰ ਹੁੰਦਾ, ਮੇਰੀ ਤਾਂ ਢੂਹੀ ਦੁਖਣੋਂ ਹਟਦੀ ਨਹੀਂ ਹੈਗੀ ਗੀ।
ਤੂੰ ਖਵਾ ਕੇ ਦਿਖਾ, ਫਿਰ ਮੈਂ ਖਵਾਉਣ ਵੀ ਨਹੀਂ ਦਿੰਦੀ।
ਤੈਨੂੰ ਫਿਰ ਮੈਂ ਹੁਣ ਰੋਟੀ ਖਵਾ ਕੇ ਦਿਖਾਉਂਗੀ, ਤੂੰ ਲਾ ਲਈ ਜਿਹੜਾ ਜ਼ੋਰ ਲਾਉਣਾ ਗਾ।
ਤੂੰ ਲਾ ਲਿਆ ਸੱਦ ਕੇ ਲਿਆ।
ਚੱਲ ਫਿਰ ਮੈਂ ਲਿਆਉਣੀ ਹੈਗੀ।
ਖਵਾ ਕੇ ਦਿਖਾ, ਮੈਂ ਜਮਾ ਨਹੀਂ ਖਵਾਉਣ ਦਿੰਦੀ। ਕੋਈ ਨਹੀਂ, ਸੱਦਣ ਦੇ ਤਾਂ ਸਹੀ ਇਹਨੂੰ, ਮੈਂ ਹੀ ਲੈ ਦੇਊਂ ਇਹਨੂੰ ਪਤਾ। ਮੈਂ ਨਵੀਂ ਗਿੱਝ ਗਈ ਪੰਡਤਨੀਆਂ ਨੂੰ ਰੋਟੀ ਖਵਾਉਣ, ਪਤਾ ਨਹੀਂ ਕਿਹੜੀ ਜਾ ਵੱਢੜੀ ਇਹਦਾ ਡੱਕਾ ਲਾਉਂਦੀ ਹੈ ਵੀ ਪੰਡਤਨੀ ਨੂੰ ਰੋਟੀ ਖਵਾ ਦੇ। ਜੇ ਮੈਂ ਕਦੇ ਖਵਾਈ ਨਹੀਂ, ਨਾ ਮੈਂ ਕਦੇ ਕਿਸੇ ਨੂੰ ਮੰਨਿਆਗਾ, ਇਹ ਹੋਰ ਹੀ ਨਵੇਂ ਕਾਨੂੰਨ ਕੱਢਦੀ ਰਹਿੰਦੀ ਹੈ ਸਾਰਾ ਦਿਨ ਕਿਰਨਾ।
ਖੋਲੀ।
ਇਹ ਵੀ ਨਹੀਂ ਟਿਕਣ ਦਿੰਦੀਆਂ ਹੈਗੀਆਂ। ਖੜਨੀ ਕੀ ਕਰਾਉਣਾ ਹੈਗਾ ਬੋਲ ਮੱਥੇ ਮਾਰ ਕੇ, ਨਾ ਤੋਂ ਇਹਨਾਂ ਤੋਂ ਕੀ ਕਰਾਉਣਾ ਬੋਲ ਮਾਰ ਮਾਰ ਕੇ। ਹਾਂ, ਕਿਵੇਂ ਸਿਕੰਦਰ?
ਠੀਕ ਆ। ਮੈਂ ਤਾਂ ਬਹੂ ਸੱਦਣ ਗਈ ਸੀ, ਰੋਟੀ ਖਾਣ ਆਈ ਆ ਮੈਂ ਤਾਂ।
ਆਏ ਬਾਹਰ ਜਾ, ਰੋਟੀ ਖਵਾਉਣ ਨੂੰ ਸੱਦਣ ਗਈ ਸੀ, ਮੈਂ ਤਾਂ ਪੁੱਛਿਆ ਨਹੀਂ ਹੈਗਾ ਉਹਨੇ ਕਿਹਨੇ ਆਖਤਾ ਤੈਨੂੰ ਰੋਟੀ ਖਾਣ ਨੂੰ?
ਮੈਂ ਤਾਂ ਬਹੂ ਸੱਦਣ ਗਈ ਸੀ, ਮੈਂ ਤਾਂ ਤਾਂ ਆਈ ਆਂ।
ਨਾ ਭੈਣੇ, ਅਸੀਂ ਨੀ ਰੋਟੀ ਰੂਟੀ ਖਵਾਉਂਦੇਗੇ, ਐਵੇਂ ਨਾ ਤੂੰ ਸਾਡੇ ਘਰੇ ਆਇਆ ਕਰ ਸਾਡੀ ਬਹੂ ਦੇ ਆਖੇ ਤੋਂ।
ਮੈਨੂੰ ਸੱਦ ਕੇ ਲਿਆਈ ਐ, ਮੈਂ ਤਾਂ ਰੋਟੀ ਪਾਣੀ ਖਾ ਕੇ ਜਾਊਂਗੀ ਹੁਣ।
ਰੋਟੀ ਐ ਕਿਵੇਂ ਖਾ ਕੇ ਜਾਵੇਂਗੀ? ਮੈਂ ਨਹੀਂ ਖਾਣ ਦਿੰਦੀ ਤੈਨੂੰ ਰੋਟੀ।
ਨਾ, ਮੈਂ ਤਾਂ ਖਾ ਕੇ ਜਾਊਂਗੀ ਹੁਣ, ਵਿਚਾਰੀ ਮੈਨੂੰ ਸੱਦਣ ਗਈ ਐ ਬਹੂ।
ਬਹੂ ਸੱਦਣ ਗਈ, ਬਹੂ ਤਾਂ ਸਾਡੀ ਉਹੀ ਤੁਰੀ ਫਿਰਦੀ ਹੈਗੀ, ਇਹਨੂੰ ਕੀ ਕਹਿਣਾ ਹੈਗਾ?
ਉਹ ਬਿਮਾਰ ਠਮਾਰ ਰਹਿੰਦੀ ਐ ਵਿਚਾਰੀ, ਤਾਂ ਸੱਦ ਕੇ ਲਿਆਈ ਐ ਮੈਨੂੰ।
ਪਤਾ ਨਹੀਂ ਉਹਦੇ ਕਿਹੜਾ ਡੱਕੇ ਲਾਉਂਦਾ ਵੀ ਤੂੰ ਰੋਟੀ ਖਵਾ ਦੇ ਪੰਡਤਾਂ ਨੂੰ, ਜਦੋਂ ਮੈਂ ਮੰਨਦੀ ਨਹੀਂ ਕਿਸੇ ਨੂੰ।
ਤੂੰ ਤਾਂ ਅੰਮ੍ਰਿਤ ਛਕ ਲਿਆ ਤੇ ਛੱਡਤਾ ਸਾਰਾ ਕੁਛ, ਉਹ ਵਿਚਾਰੀ ਫੜ ਰੱਖੀ ਐ ਬਾਬਿਆਂ ਨੇ।
ਨਹੀਂ, ਫੜ ਕਾਹਦੀ ਰੱਖੀ ਆ, ਜਾਣ ਕੇ ਢੰਗ ਕਰਦੀ ਆ ਉਹ, ਘੋੜੇ ਵਰਗੀ ਦਾ ਪਈ ਆ, ਚੌਤਰੇ ਵਰਗੀ ਮੋਟੀ ਦਾੜੀ, ਉਹਦਾ ਕੁਛ ਦੁਖਦਾ ਹੈਗਾ?
ਨਾ, ਉਹ ਕਹਿੰਦੀ ਮੈਂ ਤਾਂ ਰੋਟੀ ਖਵਾਉਂਗੀ ਇਹਦੀ।
ਉਹ ਤਾਂ ਰੀਸ ਹੀ ਹੋ ਜਾਂਦੀ ਆ ਆਂਢਣਾ ਗੁਆਂਢਣਾ ਦੀ ਵੀ, ਆਂਢੀ ਗੁਆਂਢੀ ਖਵਾਉਂਦੇ ਹੈਗੇ ਤੇ ਮੈਂ ਵੀ ਖਵਾਵਾਂ, ਆਈ ਰੀਸ ਕਰਨ ਲੱਗ ਜਾਂਦੀ ਆ। ਕੁਛ ਨਹੀਂ ਦੁਖਦਾ ਉਹਦਾ, ਚੰਗੀ ਭਲੀ ਆ, ਢੰਗ ਕਰਦੀ ਆ, ਤੇ ਮੈਂ ਰੋਟੀ ਨਹੀਂ ਖਵਾਉਣ ਦਿੰਦੀ ਪੰਡਤਨੀ ਨੂੰ।
ਮੈਨੂੰ ਦੇਖੋ ਸੱਦ ਲਿਆਈ, ਮੈਂ ਰੋਟੀ ਖਾ ਕੇ ਮੁੜ ਜੂ, ਤੁਸੀਂ ਘਰ ਦਾ ਮਸਲਾ ਘਰੇ ਸਮਝੋ ਆਪਦਾ।
ਕੋਈ ਨਹੀਂ, ਤੂੰ ਘਰਾਂ ਵਗ ਜਾ, ਮੈਂ ਤੈਨੂੰ ਰੋਟੀ ਨਹੀਂ ਖਾਣ ਦਿੰਦੀ।
ਮੈਂ ਕਿਹੜਾ ਤਾਂ ਪੁੱਛਦੀ ਆ ਕੀ ਕਹਿੰਦੀ ਆ ਮੈਨੂੰ।
ਤੂੰ ਆਦੇ ਘਰੇ ਵਗ ਜਾ, ਉਧਰ ਹੀ ਮੁੜ ਜਾ ਆਦੇ ਘਰ ਨੂੰ।
ਘਰੇ ਕਿਉਂ ਵਗ ਜਾ ਮੈਂ ਹੁਣ? ਕਿਹੜਾ ਤਾਂ ਬਹੂ ਕੋਲੇ ਜਾਵਾਂ ਮੈਂ, ਮੈਨੂੰ ਸੱਦ ਕੇ ਆਈ ਐ।
ਤੂੰ ਸਾਡੇ ਘਰੇ ਨਾ ਕਲੇਸ਼ ਪਵਾ।
ਨਾ, ਮੈਂ ਕਾਹਦਾ ਕਲੇਸ਼ ਪਵਾਉਣੀ ਆ? ਮੈਨੂੰ ਸੱਦਣ ਗਈ ਐ, ਮੈਂ ਤਾਂ ਆਈ ਆ।
ਤੂੰ ਵੀ ਸਾਡੇ ਘਰੇ ਲੜਾਈ ਪਵਾ ਕੇ ਜਾਵੇਂ ਕੋਈ ਬਾਕਾ ਕਰਕੇ, ਐਵੇਂ ਨਹੀਂ ਤੂੰ ਜਾਂਦੀ।
ਨਾ, ਮੈਂ ਪੁੱਛਦੀ ਆ ਬਹੂ ਨੂੰ ਕੀ ਕਰਦੀ ਐ।
ਪੁੱਛਦੀ ਆ ਬਹੂ ਨੂੰ, ਇਹ ਉਦੋਂ ਆ ਗਈ, ਲੈ ਲੀੜਿਆਂ ਦੀ ਮਾਰੀ ਆ ਗਈ ਵੀ ਮੈਨੂੰ ਲੀੜੇ ਮਿਲਣਗੇ, ਖੀਰ ਦੀ ਬਾਟੀ ਮਿਲੂਗੀ। ਤੈਨੂੰ ਮੈਂ ਖਵਾਉਂਗੀ, ਕੋਈ ਨਹੀਂ, ਖੀਰ ਦੀ ਬਾਟੀ ਨਾ ਲੈ ਦੇਉ ਤੈਨੂੰ ਛੂਟ, ਕੋਈ ਨਹੀਂ।
ਦਾ ਦੇਣਾਗਾ, ਆਉਣ ਵਾਲੀ ਹੋਣਗੇ ਤੇ ਆ ਸੋਹਣਾ ਸ਼ੂਟ ਆਗਾ ਤੇ ਖੁਸ਼ ਹੋ ਜਾਣਗੇ। ਦੇਖੀ ਰੂਹ ਖੁਸ਼ ਹੋ ਜੂਗੀ, ਕਿੰਨਾ ਸੋਹਣਾ ਸ਼ੂਟ ਆਗਾ। ਐਂ ਕਰੂੰਗੀ, ਆ ਸ਼ੂਟ ਦੇ ਕੇ ਨਾਲ ਤਾਂ ਆਪਦਾ ਫਰਜ਼ ਨਿਭਾ ਦੂੰਗੀ, ਨਾਲੇ ਰੋਟੀ ਖਵਾ ਦੂੰ ਪੂਰੀ ਸ਼ਰਧਾ ਨਾਲ ਤੇ ਮੇਰੇ ਦੁੱਖ ਸਾਰੇ ਟੁੱਟ ਜਾਣਗੇ, ਖੁਸ਼ ਹੋ ਜਾਣਗੇ। ਖੀਰ ਪੂਰ ਮੇਰੀ ਸਾਰਾ ਕੁਝ ਤਿਆਰ ਆ, ਬਣਾ ਕੇ ਰੱਖੀ ਪਈ ਹੈਗੀ ਤੇ ਜਦੋਂ ਆ ਜਾਣਗੇ ਰੋਟੀ ਖਵਾ ਦੂੰਗੀ। ਤੇ ਸੱਚੀ ਮੈਂ ਅਰਜ਼ ਬੇਨਤੀ ਕਰੂੰਗੀ ਵੀ ਇਹ ਮੇਰੀ ਤਾਂ ਢੂਹੀ ਠੀਕ ਹੋ ਜੇ, ਹੋਰ ਮੈਨੂੰ ਕੁਝ ਨਹੀਂ ਚਾਹੀਦਾ। ਵੈਸੇ ਚੰਗੀ ਭਲੀ ਹੋ ਜਾਊਗੀ ਨਾ, ਮੈਨੂੰ ਕਿਸੇ ਗੱਲ ਦੀ ਫਿਕਰ ਨਹੀਂ ਰਹਿਣੀ ਹੈਗੀ ਗੀ। ਲੈ ਦੇਖਾਂ ਤੁਸੀਂ ਇੰਨਾ ਟਾਈਮ ਕਾਹਤੋਂ ਲਾਤਾ, ਆਏ ਕਾਹਤੋਂ ਨਹੀਂ ਹੈਗੇ ਹਜੇ? ਲੈ ਬੇਬੇ ਕੋਲੇ ਬੈਠੀ ਆ ਕੁੜੇ, ਕੀ ਗੱਲਾਂ ਜਿਹੀਆਂ ਕਰੀ ਜਾਂਦੀ ਆ? ਲੈ ਉੱਚੀ ਉੱਚੀ ਬੋਲੀ ਜਾਂਦੀਆਂ ਗੀਆਂ, ਦੇਖਾਂ ਤਾਂ ਸਹੀ ਜਾ ਕੇ ਗੱਲਾਂ ਕੀ ਕਰਦੀਆਂ ਗੀਆਂ ਭਲਾ ਇਹ। ਐਵੇਂ ਨਾ ਪੁੱਠਾ ਸਿੱਧਾ ਬੋਲਣ ਲੱਗ ਜੇ, ਉਹਦਾ ਦਿਮਾਗ ਹੈ ਨਹੀਂ ਸਾਡੇ ਵਾਲੀ ਬੁੜੀ ਜੀ ਦਾ। ਦੇਖਦੀ ਆ ਕਰਦੀ ਆ ਕੀ ਗੱਲ ਜਾ ਕੇ।
ਚਲੋ।
ਇਹ ਖੜ ਜਾ, ਖੜ ਜਾ, ਕੀ ਕਰਦੀ ਆ ਤੂੰ? ਉਰੇ ਆ, ਕਿੱਧਰ ਜਾਨੀ ਆ?
ਮੈਂ ਤਾਂ ਗਾਹਾਂ ਹੀ ਜਾਂਦੀ ਸੀ, ਬਹੂ ਕੋਲੇ ਰੋਟੀ ਖਾਂਦੀ ਸੀ।
ਰੋਟੀ ਖਾ ਬਾਗ ਜੀ, ਕੋਈ ਨਹੀਂ, ਉਹ ਤਾਂ ਕਿਹੜੀਆਂ ਰੋਟੀਆਂ ਸੀ, ਤੂੰ ਤਾਂ ਖਵਾਉਂਦੀ ਨਹੀਂ ਰੋਟੀ, ਉਹੀ ਮਾਰੀ ਜਾਂਦੀ ਹੈਗੀ।
ਕਿਉਂ ਅੰਨ ਪਾਣੀ ਖਰਾਬ ਕਰਦੀ ਐ ਬਣਿਆ ਬਣਾਇਆ? ਖਵਾਊਗੀ ਰੋਟੀ ਤਾਂ ਉਹ।
ਨਹੀਂ ਖਵਾਉਣ ਦਿੰਦੀ ਮੈਂ ਰੋਟੀ, ਖਾਣ ਨਹੀਂ ਦਿੰਦੀ।
ਲੈ ਬੇਬੇ ਆ ਗਈ। ਬੇਬੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਹਾਂ ਠੀਕ ਠਾਕ ਵਧੀਆ।
ਹੋਰ ਠੀਕ ਆ? ਤੇ ਮੈਂ ਕਹਿੰਦੀ ਸੀ ਇੰਨਾ ਟਾਈਮ ਲਾਤਾ, ਤੁਸੀਂ ਆ ਜਾਂਦੇ, ਮੈਂ ਤਾਂ ਕਿਹੜੇ ਵੇਲੇ ਦੀ ਉਡੀਕੀ ਜਾਂਦੀ ਸੀ ਤੁਹਾਨੂੰ।
ਮੈਂ ਨਾ ਦੋ ਘਰਾਂ ਦੇ ਹੋਰ ਰੋਟੀ ਖਾਣ ਬਾਗੀ ਤੇ ਮੈਂ ਇੰਨੇ ਦਾ ਤੇਰੀ ਬੇਬੇ ਨੇ ਬਾਹ ਲਿਆ, ਦੇਖ 10 ਮਿੰਟ ਤਾਂ ਮੈਨੂੰ ਉਰੇ ਆਈ ਨੂੰ ਵੀ ਹੋ ਗਏ।
ਅੱਛਾ। ਅੱਛਾ, ਮੈਂ ਹੁਣ ਅੰਦਰ ਉਡੀਕੀ ਜਾਂਦੀ, ਮੈਂ ਤਾਂ ਸਾਰੀ ਤਿਆਰੀ ਕਰ ਰੱਖੀ, ਚੌਲ ਚੱਪਾ ਬਣਾ ਰੱਖਿਆ ਹੈਗਾ ਜਿਹੜਾ ਤੁਹਾਨੂੰ ਦੇਣਾ ਭਈ ਮਾੜਾ ਮੋਟਾ ਸਰਦਾ ਮੁਤਾਬਕ ਜਿੰਨਾ ਕੁ ਮੈਂ ਸਰਿਆ ਮੁੰਨਾ ਕੁ ਕਰ ਰੱਖਿਆ।
ਹਾਂ, ਉਹ ਤਾਂ ਜਿਹੋ ਜਿਹਾ ਕੋਈ ਤੁਹਾਡੀ ਸਰਦਾ ਭਾਈ ਉਹੇ ਜਿਹੀ ਦੇਵੋਗੇ।
ਹਾਂ, ਮੈਂ ਸਾਰਾ ਕੁਝ ਕਰ ਰੱਖਿਆ।
ਮੈਂ ਤੈਨੂੰ ਰੋਟੀ ਨਹੀਂ ਖਾਣ ਦਿੰਦੀ, ਮੈਂ ਤੈਨੂੰ ਕਿਹਾ ਵਗ ਜਾ ਸਾਡੇ ਘਰੋਂ।
ਲੈ ਬੇਬੇ, ਤੂੰ ਹੱਦ ਕਰੀ ਜਾਂਦੀ ਆ।
ਆਹੋ।
ਮੇਰੀ ਗੱਲ ਸੁਣ ਲੈ, ਮੈਂ ਬਣਾ ਕੇ ਲਈ ਅੰਬੋ ਨੂੰ ਤੇ ਮੈਂ ਤਾਂ ਹੁਣ ਵੀ ਰੋਟੀ ਖਵਾਉਂਗੀ। ਚੱਲ ਅੰਬੋ ਤੂੰ ਆ ਜਾ।
ਤੂੰ ਕੋਈ ਨਹੀਂ, ਲੈ ਜਾ, ਲੈ ਜਾ।
ਆ ਜਾ, ਆ ਜਾ।
ਮੈਂ ਹੀ ਦੇਊਂਗੀ ਇਹਨੂੰ ਰੋਟੀ।
ਸਾਡੀ ਬੁੜੀ ਤਾਂ ਐਂ ਕਰਦੀ ਹੁੰਦੀ ਹੈਗੀ। ਇਹ ਤਾਂ ਨਾ ਸੱਚੀ ਇੰਨਾ ਮਾਜਣਾ ਮਾੜਾ, ਇਹਨੂੰ ਤਾਂ ਐਂ ਰਹਿੰਦਾ ਪੁੰਨ ਧਰਮ ਤਾਂ ਕਰਨਾ ਹੋਵੇ, ਘਰੇ ਲਿਆਉਣਾ ਹੋਵੇ, ਬਥੇਰਾ ਡੋਲੂ ਚੱਕ ਚੱਕ ਕੇ ਵਗ ਜਾਂਦੀ ਹੈਗੀ। ਜਦੋਂ ਕਿਤੇ ਲੰਗਰ ਲੱਗਿਆ ਹੋਵੇ ਨਾ, ਆਏਂ ਵਗ ਜਾਂਦੀ ਡੋਲੂ ਚੱਕ ਕੇ ਸਾਰਿਆਂ ਤੋਂ ਮੂਹਰੇ ਵੀ ਮੈਂ ਲਾਉਂਗੀ। ਆ ਮਾੜਾ ਮੋਟਾ ਪੁੰਨ ਧਰਮ ਦੀ ਗੱਲ ਹੋ ਜੇ, ਹੌਲ ਪੈਣ ਲੱਗ ਜਾਂਦੀ ਆ ਵੀ ਬਹੂ ਕਿਤੇ ਘਰ ਨਾ ਲਟਾ ਦੇ। ਐਂ ਕਰਦੀ ਆ ਤੇ ਬੋਲੀ ਜਾਊਗੀ। ਆ ਜਾ ਤੂੰ।
ਕੱਟ ਲਈ।
ਲੈ ਲੈ ਬੇਬੇ, ਇੱਥੇ ਬਹਿ ਜਾਓ ਚੰਗਾ, ਤੇ ਮੈਂ ਲਿਆਉਣੀ ਆ ਰੋਟੀ ਪਾਈ ਹੋਈ। ਬਹਿ ਜਾਓ ਤੁਸੀਂ।
ਇੱਥੇ ਬਹਿ ਜਾਨੀ। ਇੱਕ ਤਾਂ ਮੇਰੀ ਲੱਤ ਦੁਖਦੀ ਐ, ਮਸਾਂ ਬੈਠੂੰਗੀ।
ਹਾਂ ਬੇਬੇ ਤਾਂ ਨਾ ਕਮਲ ਮਾਰਦੀ ਰਹਿੰਦੀ ਹੈਗੀ। ਲੈ ਮੈਂ ਰੋਟੀ ਖਵਾ ਦਿੰਨੀ ਆ, ਪੁੰਨ ਲੱਗਦਾ ਹੁੰਦਾਗਾ। ਪੁੰਨ ਜਿੰਨਾ ਕਰਾਂਗੇ ਨਾ, ਓਨਾ ਬੰਦਾ ਫਲਦਾਗਾ। ਲੈ ਅੰਬੂ, ਤੇ ਲੈ ਭਾਈ ਆ ਤੇਰਾ ਸੂਟ।
ਠੀਕ ਆ।
ਆਪਦਾ ਰੋਟੀ ਪਾਣੀ ਖਾ ਤੇ ਮੈਨੂੰ ਆਸ਼ੀਰਵਾਦ ਦੇ ਕੇ ਜਾ, ਮੇਰੀ ਢੂਹੀ ਦੁਖਣੋਂ ਹਟ ਜੇ ਭਾਈ।
ਹਟ ਜੂਗੀ ਭਾਈ, ਤੇ ਤੇਰੇ ਮਨ 'ਚ ਇੱਛਾ ਤੇਰੀ ਪੂਰੀ ਹੋ ਜੂਗੀ।
ਤੇ ਹੋਰ ਮੈਂ ਕੀ ਕਰਾਂ? ਆ ਸਾਡੀ ਤਾਂ ਨਾ ਸੱਚੀ ਬੇਬੇ ਨਾ ਮੰਨਦੀ ਨੀ ਹੈਗੀ, ਮੈਂ ਕਰਾਂ ਤਾਂ ਕਰਾਂ ਕੀ?
ਇਹ ਬਸ ਅੰਮ੍ਰਿਤ 'ਚ ਵੜ ਗਈ।
ਹੈਂ?
ਹਾਂ, ਇਹ ਤਾਂ ਇਹ
ਚੱਲ ਅੰਮ੍ਰਿਤ ਤਾਂ ਛਕਿਆਗਾ, ਉਹ ਤਾਂ ਚੱਲ ਵਧੀਆ ਗੱਲ ਹੈਗੀ ਹਨਾ, ਵੀ ਚੱਲ ਰੱਬ ਦੇ ਲੜ ਲੱਗੇ ਆ। ਹੁਣ ਭਾਈ ਜਿਹੜੀ ਆ ਰੀਤ ਤੁਰੀ ਆਉਂਦੀ ਹੈਗੀ, ਉਹ ਤਾਂ ਹੁਣ ਫਿਰ ਤੋਰਨੀ ਪੈਂਦੀ ਆ।
ਪੈਂਦੀ ਐ। ਹੈਂ? ਇਹ ਇਸ ਗੱਲ ਨੂੰ ਸਮਝਦੀ ਨਹੀਂ ਮਾਇਆ। ਮਾਇਆ ਅੜੀ ਗੱਲ ਐ ਪਹਿਲੇ ਦਿਨੋਂ।
ਹੁਣ ਆਏਂ ਆ ਵੱਡ ਵਡੇਰਿਆਂ ਦੀ ਜਿਹੜੀ ਰੋਟੀ ਆ, ਉਹ ਤਾਂ ਫਿਰ ਬਣੀ ਆਗੀ।
ਉਹ ਤਾਂ
ਉਹ ਤਾਂ ਭਈ ਹੁਣ ਆਪਾਂ ਨੂੰ ਕਰਨਾ ਪੈਂਦਾ। ਚੱਲ ਰੋਟੀ ਤਾਂ ਛੱਡ, ਆਏਂ ਆ ਵੀ ਪੁੰਨ ਧਰਮ ਹੋ ਜਾਂਦਾ ਬਹਾਨੇ ਨਾਲ।
ਹੋ ਜਾਂਦਾ, ਸਾਲ ਹਾਂ, ਸਾਲ ਤੋਂ ਪੁੰਨ।
ਹੋ ਜਾਂਦਾ। ਕਿਉਂ ਆਏਂ ਆ, ਊਂ ਤਾਂ ਆਪਣੇ ਵਰਗੇ ਲੋਕ ਕੀ ਹੈਗੇ, ਪੁੰਨ ਧਰਮ ਕਰਨ ਵਰਗੂ ਮੁੱਠੀ ਘੁੱਟਦੇ ਹੈਗੇ। ਚੱਲ ਆ ਬਹਾਨੇ ਨਾਲ ਪੁੰਨ ਧਰਮ ਹੋ ਜਾਂਦਾਗਾ।
ਹਾਂ।
ਚੱਲ ਕਿਸੇ ਦੇ ਕਹਿੰਦੇ ਹੁੰਦੇ ਹੈਗੇ ਤਨ ਨੂੰ ਕੱਪੜਾ ਜੁੜ ਜਾਂਦਾਗਾ।
ਹਾਂ।
ਮਾੜਾ ਮੋਟਾ ਆਪਦਾ ਕੋਈ ਕਮਾਈ ਚੋਂ ਹੋ ਜਾਂਦਾ ਹਨਾ।
ਸਹੀ ਗੱਲ ਐ।
ਹੈਂ?
ਜਮਾਂ ਸਹੀ ਗੱਲ ਐ।
ਤੇ ਹੋਰ ਹੁਣ ਆਏਂ ਹੈਗਾ। ਤੇ ਚੱਲ ਠੀਕ ਆ ਅੰਬੋ, ਤੂੰ ਖਾ ਲਾ ਰੋਟੀ ਤੇ ਮੈਂ ਤੇਰੇ ਵਾਸਤੇ ਨਾ ਹੱਥ ਧੋਣ ਨੂੰ ਪਾਣੀ ਲੈ ਕੇ ਆਉਣੀ, ਚੰਗਾ?
ਠੀਕ ਐ, ਠੀਕ ਐ।
ਹਾਂ।
ਇਹ ਕਿਹਨੇ ਆਖਿਆ ਤੈਨੂੰ ਰੋਟੀਆਂ ਖਾਣ ਨੂੰ?
ਰੋਟੀ ਮੈਨੂੰ ਬਹੂ ਨੇ ਫੜਾਈ ਐ ਰੋਟੀ, ਮੈਂ ਖਾਊਂਗੀ।
ਨਹੀਂ, ਤੂੰ ਫੜਾ ਕੱਪੜੇ, ਮੈਂ ਤੈਨੂੰ ਹਾਂ, ਨਾ, ਮੈਂ ਨਾ।
ਨਹੀਂ ਦਿੰਦੀ ਮੈਂ ਕੱਪੜੇ ਤੈਨੂੰ। ਨਹੀਂ ਦਿੰਦੀ ਮੈਂ ਤੈਨੂੰ ਕੱਪੜੇ। ਕੱਪੜੇ ਨਹੀਂ ਮੈਂ ਤੈਨੂੰ ਦਿੰਦੀ।
ਖਾਣ ਦੇਣਾ, ਨਾ ਮੈਂ ਤੈਨੂੰ ਕੱਪੜੇ ਕੁਛ ਨਹੀਂ ਦਿੰਦੀ ਮੈਂ ਤਾਂ ਤੈਨੂੰ।
ਮਾਇਆ, ਤੂੰ ਨਾ ਐਂ ਕਰ, ਰੋਟੀ ਤੇ ਤੂੰ ਉਹ ਕਰੀ ਜਾਨੀ ਐ।
ਨਾ, ਤੈਨੂੰ ਕਿਹਨੇ ਸੱਦਿਆ ਸੀ?
ਕਿਉਂ ਵਿਗੜ ਪਾਉਣੀ ਐ ਤੂੰ ਬਹੂ ਦੀ ਰੋਟੀ 'ਚ?
ਵਿਗੜ ਪਾਉਣੀ ਤਾਂ ਮੈਂ ਮੰਨਦੀ ਨਹੀਂ ਹੈਗੀ, ਉਹ
ਤੂੰ ਨਾ ਮੰਨ ਤੇ ਬਹੂ ਮੰਨਦੀ ਐ।
ਤੂੰ ਨਾ, ਮੈਂ ਤੈਨੂੰ ਆਖਿਆ ਸੀ ਵੀ ਨਾ ਆਈਂ ਤੂੰ ਰੋਟੀ ਖਾਣ ਸਾਡੇ।
ਤੂੰ ਜਦੋਂ ਸੱਦ ਲਿਆਈ ਹੁਣ।
ਸੱਦ ਲਿਆਈ, ਉਹ ਤਾਂ ਸੱਦਣਾ
ਮੈਂ ਤਾਂ 10 ਘਰਾਂ ਦੀ ਰੋਟੀ ਖਾਧੀ ਐ, ਤੁਹਾਡੇ ਲਈ ਦੀ ਰੋਟੀ ਐ।
ਤੂੰ ਆ ਗਈ। 10 ਘਰਾਂ ਦੇ ਖਾਧੀ, 10 ਘਰ ਖਵਾਉਂਦੇ ਤੇ ਅਸੀਂ ਮੰਨਦੇ ਨਹੀਂ, ਮੈਂ ਨਹੀਂ ਮੰਨਦੀ ਹੈਗੀ।
ਉਹ ਮੰਨਦੀ ਐ।
ਉਹ ਕੌਣ ਮੰਨਦੀ ਐ?
ਬਹੂ ਮੰਨਦੀ ਐ ਤੁਹਾਡੀ।
ਬਹੂ ਸਾਡੇ ਐਵੇਂ ਲੋਕਾਂ ਵਾਂਗ ਲੱਗੀ ਫਿਰਦੀ ਹੈਗੀ।
ਲੋਕਾਂ ਵਾਂਗ ਕਿਉਂ ਲੱਗੀ ਫਿਰਦੀ ਐ?
ਮੈਂ ਤੈਨੂੰ ਸੂਟ ਨਹੀਂ ਦਿੰਦੀ ਹੈਗੀ। ਆ ਗਈ ਇੱਥੇ ਪੰਡਤ ਦੀ ਰੋਟੀ ਖਾਣ। ਕਿਹਨੇ ਆਖਿਆ ਸੀ ਤੈਨੂੰ ਪੰਡਤ ਦੀ ਰੋਟੀ ਖਾਣ ਆ ਜਾ? ਨਾ, ਸੂਟ ਕਿਉਂ ਨਹੀਂ ਦਿੰਦੀ?
ਨਾ, ਮੈਂ ਸੂਟ ਨਹੀਂ ਦਿੰਦੀ, ਮੈਂ ਦਿੱਤਾ ਸੂਟ ਉਹਨੇ।
ਤੈਨੂੰ ਸੂਟ ਦਿੱਤਾ, ਮੈਂ ਸਵਾ ਕੇ ਪਾਉਂਗੀ।
ਐਵੇਂ ਪਾਵੇਂਗੀ ਤੂੰ
ਤੈਨੂੰ ਸੂਟ ਸਵਾ ਸਵਾ ਕੇ ਦੇਈ ਜਾਂਦੀ ਐ, ਮੈਂ।
ਨਾ, ਮੈਂ ਆਪਦਾ ਸੂਟ ਨਹੀਂ ਦਿੰਦੀ ਤੈਨੂੰ।
ਮੈਂ ਤੈਨੂੰ ਦੱਸਾਂ, ਮੇਰਾ ਸੂਟ ਫੜਾ ਦੇ, ਮੈਂ ਤੈਨੂੰ ਸੂਟ ਦਿੰਦੀ ਨਹੀਂ।
ਮੈਂ ਲੈ ਕੇ ਜਾਊਂ ਸੂਟ ਆਪਦਾ।
ਨਾ, ਮੈਂ ਨਹੀਂ ਤੈਨੂੰ ਸੂਟ ਦਿੰਦੀ ਹੈਗੀ।
ਮੈਂ ਲੈ ਕੇ ਜਾਊਂ।
ਕਿਵੇਂ ਲੈ ਕੇ ਜਾਵੇਂਗੀ? ਮੇਰਾ ਸੂਟ ਫੜਾ ਜਾ, ਮੈਂ ਤੈਨੂੰ ਦੱਸਾਂ। ਤੇ ਮੈਂ ਰੋਟੀ ਤਾਂ ਖਵਾਉਂਦੀ ਨਹੀਂ, ਮੈਂ ਮੰਨਦੀ ਨਹੀਂ ਕਿਸੇ ਨੂੰ। ਸਾਡੀ ਬਹੂ ਉੱਤੋਂ ਦੀ ਹੋ ਕੇ ਮੰਨਦੀ ਐ ਮੇਰੇ।
ਮੈਨੂੰ ਸੂਟ ਉਹਨੇ ਦੇ ਤਾ ਕੇਰਾਂ, ਮੇਰੇ ਚਰਨਾਂ 'ਚ ਧਰਤਾ, ਮੈਂ ਸੂਟ ਲੈ ਕੇ ਜਾਊਂਗੀ।
ਤੂੰ ਛੂਟ ਦੇ ਫੜਾ ਮੈਨੂੰ।
ਨਹੀਂ ਦਿੰਦੀ ਮੈਂ ਸੂਟ।
ਤੂੰ ਹੱਥ ਫੜਾ ਦੇ ਨਾ, ਸਾਡੇ ਘਰੇ ਕਲੇਸ਼ ਪਵਾ।
ਮੈਨੂੰ ਕੋਈ ਕਲੇਸ਼ ਦਾ ਨਹੀਂ ਹੈਗਾ।
ਕਲੇਸ਼ ਦਾ ਨਹੀਂ ਹੈਗਾ, ਤੂੰ ਸਾਡੇ ਘਰੇ ਕਬਾੜੇ ਪਾ ਕੇ ਜਾਵੇਂਗੀ, ਮੈਨੂੰ ਪਤਾ ਹੀ ਹੈ। ਮੈਨੂੰ ਫੜਾ ਦੇ ਛੂਟ, ਮੈਂ ਨਹੀਂ ਦਿੰਦੀ ਛੂਟ। ਮੈਂ ਛੂਟ ਦਿੰਦੀ ਨਹੀਂ, ਜਾ ਤੂੰ ਸਾਡੇ ਘਰੋਂ ਜਾ, ਤੁਰ ਜਾ।
ਲੈ ਕੁੜੇ, ਬੁੜੀ ਨਹੀਂ ਟਲਦੀ ਹੈਗੀ ਕਿ ਲੜਾਈ ਕਰੀ ਜਾਂਦੀ ਆ। ਲੈ ਛੂਟ ਖੋਹ ਲਿਆ, ਉਹ ਅੰਬੋ ਮੁੜੀ ਜਾਂਦੀ ਆ। ਅੰਬੋ!
ਹਾਂ ਭਾਈ।
ਤੇ ਤੂੰ ਕਿੱਧਰ ਤੁਰੀ ਜਾਂਦੀ ਆ?
ਆਹ ਦੇਖ, ਤੁਹਾਡੀ ਬੁੜੀ ਨੇ ਕੀ ਕੀਤੀ ਮੇਰੇ ਨਾਲ।
ਉਹ ਤਾਂ ਐਂ ਕਰਦੀ ਹੈਗੀ, ਚੱਲ ਕੋਈ ਨਾ, ਉਹਨੂੰ ਮੈਂ ਦਿੰਦੀ ਆ।
ਰੋਟੀ ਉਹਨੇ ਚੱਕ ਲਈ ਮੇਰੇ ਸੂਟ ਉਹਨੇ ਖੋਹ ਲਿਆ।
ਤੂੰ ਐਂ ਕਰ। ਤੂੰ ਐਂ ਕਰ, ਉਹ ਤਾਂ ਹੈ ਹੀ ਇਹੋ ਜਿਹੀ ਆ, ਤੂੰ ਬੈਠ, ਉਹਦੇ ਨਾਲ ਮੈਂ
ਮੈਂ ਨਹੀਂ ਬਹਿੰਦੀ ਭੈਣੇ, ਉਹ ਤਾਂ ਐ ਨਹੀਂ ਪਤਾ ਮੈਨੂੰ ਕੁੱਟ ਦੇ, ਉਹ ਤਾਂ ਬਾਹਲੀ ਖਰਾਬ ਬੁੜੀ ਆ ਤੁਹਾਡੀ।
ਮੈਂ ਹੈਗੀ ਆ, ਦੇਖ, ਮੈਂ ਤੈਨੂੰ ਇੱਜ਼ਤ ਮਾਨ ਨਾਲ ਲੈ ਕੇ ਆਈ ਹੈਗੀ, ਰੋਟੀ ਤਾਂ ਤੈਨੂੰ ਖਵਾ ਕੇ ਤੋਰੂੰਗੀ, ਤੂੰ ਉੱਥੇ ਬੈਠ ਸਹੀ।
ਨਾ, ਉਹ ਤਾਂ ਤੁਹਾਡੀ ਤਾਂ ਬੁੜੀ ਭੈੜੀ ਹੈ ਭਾਈ, ਤੂੰ ਆਪ ਹੀ ਫੜ ਲੈ।
ਚੱਲ ਤੂੰ ਫਿਰ ਐਂ ਕਰ, ਉਹ ਮੰਜੇ ਤੇ ਬਹਿ ਜਾ ਨਾ, ਮੈਂ
ਨਹੀਂ, ਮੈਂ ਇਹਨੂੰ ਕੱਢਿਆ ਬਾਹਰ, ਤੂੰ ਕਿਵੇਂ ਮੋੜੀ ਆਉਂਦੀ ਆ?
ਦੇਖ ਬੇਬੇ, ਮੇਰੀ ਗੱਲ ਸੁਣ ਲੈ, ਐਵੇਂ ਬਾਹਲੀਆਂ ਗੱਲਾਂ 'ਚ ਕੋਈ ਫਾਇਦਾ ਨਹੀਂ ਹੈਗਾ। ਮੈਂ ਤੈਨੂੰ ਕਹੀ ਜਾਂਦੀ ਆ ਵੀ ਮਾਨ ਤਾਨ ਨਾਲ ਛੂਟ ਫੜਾ ਦੇ, ਛੂਟ ਮੈਨੂੰ ਫੜਨਾ ਵੀ ਆਉਂਦਾ।
ਨਾ, ਮੈਂ ਜਮਾਂ ਨੀ ਦਿੰਦੀ ਛੂਟ।
ਤੇ ਫਿਰ ਭਈ ਜਦੋਂ ਮੇਰੀ ਗੱਲ, ਤੂੰ ਕਿਹੜਾ ਪੱਲੋਂ ਦਿੱਤਾ ਗਾ? ਮੇਰੇ ਪੇਕਿਆਂ ਨੇ ਦਿੱਤੇ ਹੋਏ ਛੂਟ ਆ, ਮੈਂ ਕਿਸੇ ਨੂੰ ਦੇਵਾਂ ਨਾ ਦੇਵਾਂ, ਕੁਛ ਮਰਜ਼ੀ ਕਰ, ਤੈਨੂੰ ਤਾਂ ਕੋਈ ਦੁੱਖ ਨਹੀਂ ਹੈਗਾ।
ਨਾ, ਮੈਂ ਦੇਣ ਨਹੀਂ ਦਿੰਦੀ ਜਦੋਂ
ਤੇਰੀ ਕਿਹੜਾ ਪੁੱਤ ਦੀ ਕਮਾਈ ਚੋਂ ਆਇਆਗਾ? ਤੇਰੇ ਪੁੱਤ ਦੀ ਕਮਾਈ ਚੋਂ ਨਹੀਂ ਆਇਆਗਾ, ਇਹ ਮੇਰੇ ਪੇਕਿਆਂ ਨੇ ਦਿੱਤਾ। ਭਾਈ ਦੇਖ, ਮੇਰੀ ਗੱਲ ਸੁਣ ਲੈ, ਮੈਨੂੰ ਰੋਟੀ ਖਵਾ ਦਿੰਦੇ, ਮੈਨੂੰ ਹੈਗਾ ਵਹਿਮ, ਤੂੰ ਤਾਂ ਨਹੀਂ ਵਹਿਮ, ਤੂੰ ਤਾਂ ਪਈ ਆ ਭਈ ਡਾਂਗ ਵਰਗੀ।
ਤੂੰ ਤਾਂ ਤੂੰ ਕਿਹੜਾ ਘੱਟ ਆ, ਤੂੰ ਕੀ ਲੱਸੀ ਆ ਕਿਸੇ ਪਾਸਿਓਂ?
ਲਿੱਸੀ ਤਾਂ ਨਹੀਂ, ਨੀ ਢੂਹੀ ਤਾਂ ਦੁਖਦੀ ਹੈਗੀ, ਮੈਂ ਤੂੰ ਕਿਉਂ ਬੁਲਵਾਉਣੀ ਆ ਫਿਰ?
ਤੰਗ ਕਰਦੇ ਚੱਚਰ ਚੱਚਰ ਕਰਦੀ ਆ, ਕੋਈ ਤਾਂ ਢੂਹੀ ਨੀ ਦੁਖਦੀ।
ਨਾ ਬੇਬੇ, ਮੇਰੀ ਗੱਲ ਸੁਣ ਲੈ, ਜੇ ਤਾਂ ਵੀ ਮੈਂ ਕੰਮ ਨਾ ਕਰਦੀ ਹੋਵਾਂ, ਤੂੰ ਤਾਂ ਕਹੇ ਵੀ ਇਹ ਤਾਂ ਕੰਮ ਨਹੀਂ ਕਰਦੀ, ਡੱਕਾ ਦੂਰਾ ਨਹੀਂ ਕਰਦੀ, ਪਈ ਰਹਿੰਦੀ ਹੈਗੀ, ਫੇਰ ਤਾਂ ਤੂੰ ਕਹੇ ਵੀ ਇਹ ਤਾਂ ਚੱਚਰ ਕਰਦੀ ਆ, ਹੈਂ। ਹੁਣ ਜਦੋਂ ਸਾਰਾ ਕੰਮ ਵੀ ਮੈਂ ਔਖੀ ਸੌਖੀ ਪਈ ਕਰਦੀ ਆਂਗੀ, ਤਾਂ ਤੂੰ ਡੱਕਾ ਦੂਰਾ ਕਰਨਾ ਨਹੀਂ ਹੈਗਾ। ਜੇ ਵੀ ਮੇਰੀ ਢੂਹੀ ਦੁਖਦੀ ਆ, ਵੀ ਮੈਨੂੰ ਤਾਂ ਵਹਿਮ ਹੋਇਆ ਪਿਆ, ਰੋਟੀ ਤਾਂ ਮੈਂ ਖਵਾਉਂਗੀ। ਦੇਖ, ਮਾਨ ਤਾਨ ਨਾਲ ਛੂਟ ਫੜਾ ਦੇ, ਐਵੇਂ ਬਾਹਲੀਆਂ ਗੱਲਾਂ 'ਚ ਨਾ ਕੋਈ ਫਾਇਦਾ ਨਹੀਂ ਹੈਗਾ ਗਾ।
ਛੂਟ ਮੈਂ ਨਹੀਂ ਦਿੰਦੀ ਹੈਗੀ।
ਆਪਦੀ ਇੱਜ਼ਤ ਮਾਨ ਨਾਲ ਤੂੰ ਮੈਨੂੰ ਚੁੱਪ ਕਰਕੇ ਛੂਟ ਫੜਾ ਦੇ, ਦੇਖ ਛੱਡ ਦੇ।
ਲੈ ਤੂੰ ਪੰਡਤੀਆਂ ਦਾ ਛੂਟ ਦੇਈ ਜਾਂਦੀ ਹੈਗੀ, ਮੈਨੂੰ ਤਾਂ ਇਹਦਾ ਛੂਟ ਮੈਂ
ਨਹੀਂ, ਇੱਕ ਤੈਨੂੰ ਵੀ ਦੇ ਦੂੰਗੀ, ਨੀ ਨਾ ਨੀਤ ਪਾ, ਤੈਨੂੰ ਵੀ ਦੇ ਦੂੰਗੀ। ਨਹੀਂ, ਇਹਦੇ ਨਾਲ ਦਾ ਇੱਕ ਹੋਰ ਪਿਆ, ਤੈਨੂੰ ਵੀ ਦੇ ਦੂੰਗੀ, ਨਾ ਨੀਤ ਪਾ ਇਹਦੇ ਤੇ।
ਹੋਰ ਵੱਡੀ ਲੱਗੀ।
ਕੁੜੀ ਤਾਂ ਸਾਡੀ ਕਮਲ ਮਾਰਦੀ ਰਹਿੰਦੀ ਹੈਗੀ ਵੀ ਜੇ ਕੋਈ ਸਰਧਾ ਨਾਲ ਕੋਈ ਪੁੰਨ ਧਰਮ ਕਰਨਾ ਚਾਹੁੰਦਾ ਗਾ ਵੀ ਕਰਨ ਦੇ ਦੇ, ਕਿੱਡੀ ਕੁ ਗੱਲ ਆ ਵੀ ਛੂਟ ਹੀ ਹੈਗਾ, ਕਿੰਨਾ ਕੁ ਮਹਿੰਗਾ ਗਾ, ਆ ਥੋੜੇ ਚੌਲ ਆਗੇ, ਇੰਨੇ ਨਾਲ ਪੁੰਨ ਧਰਮ ਹੋ ਜਾਂਦਾ ਗਾ। ਚਲ ਉਹ ਬੈਠੀ ਹੈਗੀ ਬੇਬੇ ਤਾਂ, ਅੰਬੋ ਤਾਂ, ਚਲ ਉਹਨੂੰ ਕਹਿਣੀ ਹੈਗੀ ਭਾਈ ਰਾਤ ਗੁੱਸਾ ਗਿਲਾ ਨਾ ਕਰੀ ਕਿਸੇ ਗੱਲ ਦਾ। ਐਂ ਤਾਂ ਮਾੜਾ ਮੋਟਾ ਬੁੜੀਆਂ ਕਰਦੀਆਂ ਰਹਿੰਦੀਆਂ ਨੇ, ਜਦੋਂ ਭਈ ਇਹ ਯਕੀਨ ਨਹੀਂ ਕਰਦੀ ਹੈਗੀ, ਮੈਂ ਤਾਂ ਕਰਦੀ ਹੈਗੀ ਯਕੀਨ। ਲੈ ਬੇਬੇ, ਉਹ ਤਾਂ ਊਂ ਹੀ ਇਹੋ ਜਿਹੀ ਹੈਗੀ, ਇਹਨੂੰ ਕਿਸੇ ਗੱਲ ਦਾ ਗੁੱਸਾ ਨਾ ਕਰੀ, ਚੰਗਾ।
ਚੱਲ ਤੇਰੇ ਤੇ ਤਾਂ ਮੈਨੂੰ ਕਾਹਦਾ ਗੁੱਸਾ, ਮਾਇਆ ਤੇ ਤਾਂ ਮੈਨੂੰ ਬਹੁਤ ਗੁੱਸਾ ਆਇਆ, ਉਹਨੇ ਤਾਂ ਮੇਰੀ ਬਾਹਲੀ ਬੇਇੱਜ਼ਤੀ ਕਰਤੀ ਅੱਜ।
ਉਹੀ ਤਾਂ ਗੱਲ ਹੈਗੀ ਫਿਰ।
ਹਾਂ।
ਉਹ ਤਾਂ ਹੁਣ ਆਪ ਤਾਂ ਵੀ ਹੁਣ ਚੰਗੀ ਭਲੀ ਹੈਗੀ, ਉਹ ਤਾਂ ਕੁਛ ਦੁਖਦਾ ਨਹੀਂ, ਹੁਣ ਕੀ ਕਰਗੇ? ਹੁਣ ਦੇਖ, ਮੇਰੀ ਤਾਂ ਨਾ ਬਾਂਹ ਤੇਰਾਂ ਦੀ ਢੂਹੀ ਦੁਖਦੀ ਹੈਗੀ।
ਹਾਂ।
ਮੈਨੂੰ ਹੁਣ ਅੰਬੋ ਨੇ ਕਿਹਾ ਸੀਗਾ, ਦੂਜੇ ਘਰ ਵਾਲੀ ਨੇ, ਕਹਿੰਦੀ ਭਾਈ ਰੋਟੀ ਖਵਾ ਦੀ, ਕਹਿੰਦੀ ਪੰਡਤ ਨੀ ਬੁਲਾ ਲਾ ਕੇ, ਜੇ ਤੇਰੀ ਮਾਂ ਖਾਂਦੀ ਤਾਂ ਕਹਿੰਦੀ ਉਹਨੂੰ ਖਵਾ ਦੀ। ਮੈਂ ਕਿਹਾ ਇਹ ਤਾਂ ਕਿਤੇ, ਇਹ ਤਾਂ ਮੈਨੂੰ ਖਵਾਉਣ ਨਹੀਂ ਦਿੰਦੀ, ਖਾਊਗੀ ਕਿਹੜਾ?
ਹਾਂ, ਉਹ ਕਿਹੜੀ ਖਾਣ ਵਾਲੀ ਆ ਰੋਟੀ? ਉਹ ਨਹੀਂ ਖਾਂਦੀ।
ਮੈਂ ਕਿਹਾ ਚੱਲ ਪੁੰਨ ਧਰਮ ਹੀ ਕਰਨਾ ਭਾਈ, ਮੈਂ ਕਿਹਾ ਚੱਲ ਸੋਨੂੰ ਬੁਲਾ ਕੇ ਕਰ ਲੈਣੀ ਹੈਗੀ। ਕਿੱਡੀ ਕੁ ਗੱਲ ਆ, ਲੈ ਕਿੰਨੇ ਕੁ ਪੈਸਿਆਂ ਦਾ ਛੂਟ ਆਉਂਦਾ, ਕਿੰਨਾ ਕੁ ਖਰਚਾ ਹੋ ਗਿਆ। ਬਸ ਇੱਕ ਆਏਂ ਆ ਵੀ ਆਦਾ ਭਾਈ ਕਹਿੰਦੇ ਹੁੰਦੇ ਮਨ ਦੀ ਸ਼ਰਧਾ ਜਿਹੜੀ ਉਹ ਪੂਰੀ ਕਰਤੀ।
ਹਾਂ।
ਹੈਂ?
ਨਾ ਨਾ, ਕੋਈ ਨਹੀਂ, ਮੈਨੂੰ ਤੇਰੇ ਤੇ ਕੋਈ ਗੁੱਸਾ ਨਹੀਂ ਹੈਗਾ।
ਤੇ ਉਹ ਹੈਗਾ, ਮੈਂ ਤਾਂ ਨਾ ਹੁਣ ਦੇਖਣ ਦੇ ਅੰਦਰ ਬੈਠੀ ਹੈਗੀ, ਐਵੇਂ ਮੇਰੇ ਨਾਲ ਲੜਾਈ ਕਰੂਗੀ। ਮੈਂ ਤਾਂ ਨਾ ਤੁਹਾਨੂੰ ਚੱਪਲਾਂ ਦੇ ਤੇ ਨਾਲੇ ਉਹ ਕਰਨਾ ਸੀਗਾ ਪੈਸੇ ਲੈਣ ਜਾ ਕੇ। ਚੱਲ ਕੋਈ ਨੀ ਅੰਬੋ, ਮੈਂ ਤਾਂ ਨਾ ਘਰੇ ਆ ਕੇ ਚੱਲ ਕੋਈ ਨਾ, ਤੇ ਤੁਹਾਡੀਆਂ ਉਹ ਚੱਪਲਾਂ ਥੋੜਾ ਉਹ ਕਰ ਦੂੰਗੀ, ਤੇ ਨਾਲ ਜਿਹੜੀਆਂ ਤੁਹਾਡੀਆਂ ਨਵੀਆਂ ਚੱਪਲਾਂ ਭਈ ਮੈਂ ਲੈ ਕੇ ਦੇਣੀਆਂ ਸੀਗੀਆਂ, ਤੇ ਕਿਉਂ ਮੌਕੇ ਤੇ ਹੁਣ ਮੈਥੋਂ ਵੀ ਚੱਪਲਾਂ ਲੈਣ ਜਾਏਗਾ, ਮੈਂ ਪੈਸੇ ਤੁਹਾਨੂੰ ਘਰੇ ਜਾ ਕੇ ਇੱਜ਼ਤ ਮਾਨ ਨਾਲ ਫੜਾ ਕੇ ਆਉਂਗੀ।
ਇੱਥੇ ਹੀ ਪਈਆਂ ਨੇ, ਚੰਗਾ ਕਿਰਨਾ। ਚੱਲ ਕੋਈ ਨਹੀਂ ਭਾਈ, ਕੋਈ ਨਹੀਂ।
ਹੈਂ ਤੁਸੀਂ ਜਿਹੜਾ ਮੇਰੇ ਇੱਕ ਬੋਲ ਕਹੇ ਤੇ ਆ ਗਏ, ਇੰਨਾ ਬਥੇਰਾ ਗਾ।
ਹਾਂ, ਨਹੀਂ ਤਾਂ ਹੁਣ ਰੱਬ ਸਾਰੇ ਰੁੱਖ ਦੁੱਖ ਦਲਿੱਦਰ ਦੂਰ ਕਰ ਦੂਗਾ, ਇਹੋ ਜਿਹੀ ਗੱਲ ਨਹੀਂ ਹੈਗੀ। ਜਦੋਂ ਤੂੰ ਇੰਨੀ ਨੇਚਾ ਨਾਲ ਰੋਟੀ ਖਵਾਈ ਹੈ, ਇਹੋ ਜਿਹੀ ਗੱਲ ਨਹੀਂ ਹੈਗੀ।
ਤੇ ਹੋਰ ਹਾਂ, ਨੇਚਾ ਤਾਂ ਹੁਣ ਦੇਖ ਭਾਈ, ਜਦੋਂ ਇਹ ਯਕੀਨ ਨਹੀਂ ਕਰਦੀ ਹੈਗੀ ਗੀ, ਚੱਲ ਮੈਨੂੰ ਤਾਂ ਵੀ ਯਕੀਨ ਹੈਗਾ ਗਾ ਹੈਂ।
ਹਾਂ।
ਤੇ ਜੇ ਮੈਨੂੰ ਯਕੀਨ ਸੀ, ਮੈਂ ਆਪਦੀ ਭਈ ਸ਼ਰਧਾ ਭਾਵਨਾ ਪੂਰੀ ਕਰ ਲਈ, ਹੁਣ ਮੇਰੇ ਮਨ ਨੂੰ ਤਸੱਲੀ ਆ ਗਈ।
ਹਾਂ, ਨਾ ਨਾ, ਕੋਈ ਨਹੀਂ, ਤੇਰੀ ਰੋਟੀ ਮਨਜ਼ੂਰ ਹੋ ਜੂਗੀ।
ਹੈਂ ਬਸ ਵੀ ਮੇਰੀ ਰੋਟੀ ਮਨਜ਼ੂਰ ਹੋ ਜਾਏ, ਰੱਬ ਕਰੇ ਬਸ ਵੀ ਮੇਰਾ ਜਿਹੜੀ ਆਹ ਮੈਂ ਭਈ ਕਲੇਸ਼ ਵੀ ਪਿਆ ਘਰੇ, ਤੇ ਉਹੀ ਗੱਲ ਜੇ ਕਿਤੇ ਇਹ ਵੀ ਹੋ ਗਿਆ ਫਿਰ ਐਵੇਂ ਕਹੂਗੀ ਫਿਰ ਕਿਹੜਾ ਹਟਾ ਲਈ, ਫਿਰ ਤਾਂ ਮੈਨੂੰ ਤਾਨੇ ਮਿਹਣੇ ਦੇਊਗੀ ਇਹ।
ਹਾਂ। ਨਾ ਕੋਈ ਨਹੀਂ, ਫਿਰ ਮੈਂ ਲੈ ਜਾਂਦੀ ਹੂੰ, ਤਾਂ ਮੇਰਾ ਇਰਾਦਾ ਸੀ ਮੈਂ ਲੈ ਜਾਂਦੀ ਨਹੀਂ। ਚੱਲ ਲੈ ਜਾ।
ਨਾ ਨਾ ਤਾਈ ਦੇਖ ਮੈਂ ਅੰਬੂ ਮੇਰੀ ਗੱਲ ਸੁਣ, ਇਹਦਾ ਜਿਹੋ ਜਿਹੀ ਹੈਗੀ ਆ ਹੈਗੀ ਆ।
ਹਾਂ।
ਦੇਖ ਭਾਈ ਮੈਂ ਤੈਨੂੰ ਸ਼ਰਧਾ ਨਾਲ ਬੁਲਾਇਆਗਾ ਤੇ ਆਪਦੀ ਸ਼ਰਧਾ ਮੁਤਾਬਕ ਜਿੰਨਾ ਮੈਥੋਂ ਹੋ ਸਕਿਆ ਮੈਂ ਕਰਿਆਗਾ। ਗਾਹਾਂ ਵਾਸਤੇ ਰੱਬ ਭਲੀ ਕਰੇ, ਮੇਰੀ ਢੂਹੀ ਠੀਕ ਹੋ ਜੇ, ਤੈਨੂੰ ਵਧੀਆ ਇੱਜ਼ਤ ਮਾਨ ਨਾਲ ਬੁਲਾ ਕੇ ਪੂਰਾ ਵਧੀਆ ਸ਼ੌਂਕ ਨਾਲ ਰੋਟੀ ਖਵਾਉਂਗੀ।
ਚੰਗਾ, ਠੀਕ ਆ ਪੁੱਤ।
ਚੰਗਾ, ਧੰਨਵਾਦ ਬੇਬੇ।
ਚੱਲ ਚੰਗਾ।
ਲੈ ਅੰਬੋ ਤਾਂ ਨਾ ਵਿਚਾਰੀ ਖੁਸ਼ ਹੋ ਕੇ ਗਈ ਹੈਗੀ, ਨਾਰਾਜ਼ ਤਾਂ ਹੋ ਗਈ ਸੀਗੀ ਆ ਜਿਹੜਾ ਸਾਡੀ ਬੁੜੀ ਨੇ ਇਹਦੇ ਨਾਲ ਇੰਨਾ ਕੁੱਤਖਣਾ ਕੀਤਾਗਾ। ਚੱਲ ਕੋਈ ਨਾ, ਫਿਰ ਉਹੀ ਗੱਲ ਪੰਡਤ ਵਿਚਾਰੇ ਕਿਸੇ ਗੱਲ ਦਾ ਗੁੱਸਾ ਗਿਲਾ ਨਹੀਂ ਰੱਖਦੇ ਹੁੰਦੇ। ਚੱਲ ਖੁਸ਼ ਹੋ ਕੇ ਬਾਗੀ ਆ ਜਿਹੜਾ ਮੈਨੂੰ ਉਹਨੇ ਤਾਂ ਪੈਸੇ ਚੱਕ ਕੇ ਲਿਆ ਕੇ ਦੇ ਦਿੰਦੀ ਚੱਪਲਾਂ ਦੇ। ਹੁਣ ਅੰਦਰ ਬੈਠੀ ਆ ਕਲੇਸ਼ ਕਰੂਗੀ। ਚੱਲ ਬਾਅਦ 'ਚ ਜਾ ਕੇ ਨਾ ਐਂ ਕਰੂੰਗੀ, ਲੰਘਦੀ ਟੱਪਦੀ ਤੇ ਵਧੀਆ ਇੱਜ਼ਤ ਮਾਣ ਨਾਲ ਚੱਪਲਾਂ ਵਾਸਤੇ ਪੈਸੇ ਫੜਾ ਆਉਂਗੀ। ਚੱਲ ਮੈਨੂੰ ਆਇਆ ਮੇਰਾ ਪੁੰਨ ਧਰਮ ਹੋ, ਮੇਰੀ ਜਿਹੜੀ ਆ ਸ਼ਰਧਾ ਭਾਵਨਾ ਮੇਰੀ ਪੂਰੀ ਹੋ ਜੇ। ਚੱਲ ਵਾਹਿਗੁਰੂ ਕਿਰਪਾ ਕਰਦੇ।